ਦੇਖੋ, ਜਿਹੜਾ ਸਾਡਾ ਦੇਸ਼ ਆ ਭਾਰਤ, ਉਹ ਐਗਰੀਕਲਚਰ ਬੇਸਡ ਇਕਨੋਮੀ ਹੈ, ਕਿਉਂਕਿ ਖੇਤੀਬਾੜੀ ਪ੍ਰਧਾਨ ਸਾਡਾ ਦੇਸ਼ ਹੈ ਔਰ ਬਹੁ ਗਿਣਤੀ ਦੇ ਵਿੱਚ ਕਿਸਾਨ ਔਰ ਜਿਹੜਾ ਉਹਦੇ ਨਾਲ ਜੁੜਿਆ ਹੋਇਆ ਖੇਤ ਮਜ਼ਦੂਰ ਹੈ ਔਰ ਉਹਦੇ ਨਾਲ ਜਿਹੜਾ ਵਪਾਰ ਜੁੜਿਆ ਹੋਇਆ, ਜਿਹਦੇ ਨਾਲ ਸਾਡੇ ਦੇਸ਼ ਦਾ ਜਿਹੜਾ ਅਰਥਚਾਰਾ ਉਹ ਚੱਲਦਾ। ਤੋ ਅੱਜ ਇੱਕ ਬਹੁਤ ਹੀ ਮਾੜਾ ਮੈਂ ਸਮਝਦਾ ਔਰ ਜਿਹੜਾ ਕਿਸਾਨ ਵਿਰੋਧੀ ਇੱਕ ਐਸੀ ਟ੍ਰੇਡ ਡੀਲ ਹੋਈ ਹੈ ਭਾਰਤ ਔਰ ਅਮਰੀਕਾ ਦੇ ਵਿਚਾਲੇ, ਜਿਹੜੀ ਕਿ ਕਿਸਾਨਾਂ ਨੂੰ ਤਬਾਹ ਕਰਨ ਵਾਲੀ ਹੈ। ਔਰ ਇਹ ਜਿਹੜੀ ਡੀਲ ਹੋਈ ਹੈ, ਪਤਾ ਨਹੀਂ ਕਿਸ ਕਾਰਨਾਂ ਕਰਕੇ ਹੋਈ ਹੈ। ਇੱਕ ਪਾਸੇ ਤਾਂ ਐਪਸਟੀਨ ਫਾਈਲਸ ਦਾ ਜਿਹੜਾ ਵਾ ਬਹੁਤ ਬੜਾ ਬੋਲਬਾਲਾ ਹੈ ਔਰ ਇਹ ਜਿਹੜੀ ਦਾਲ ਆ ਉਹ ਸਾਰੀ ਕਾਲੀ ਹੈ। ਔਰ ਇੰਨੀ ਜਲਦਬਾਜ਼ੀ 'ਚ ਭਾਜਪਾ ਦੀ ਜਿਹੜੀ ਸਰਕਾਰ ਆ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਹ ਬਹੁਤ ਜਲਦਬਾਜ਼ੀ ਨਾਲ, ਬਿਨਾਂ ਕਿਸੇ ਸਲਾਹ ਮਸ਼ਵਰੇ ਤੋਂ, ਪਾਰਲੀਮੈਂਟ ਦੇ ਵਿੱਚ ਵੀ ਇਹਦੇ ਉੱਤੇ ਕੋਈ ਚਰਚਾ ਨਹੀਂ ਹੋਈ। ਤੋਂ ਬਿਨਾਂ ਚਰਚਾ ਕੀਤਿਆਂ ਔਰ ਬਿਨਾਂ ਕਿਸੇ ਕਿਸਾਨ ਜਥੇਬੰਦੀਆਂ ਦੀ ਰਾਏ ਲਿਆਂ ਇਹ ਜਿਹੜਾ ਇੱਕ ਸਮਝੌਤਾ ਅਮਰੀਕਾ ਦੇ ਮੁਲਕ ਦੇ ਨਾਲ ਕਰ ਦਿੱਤਾ ਗਿਆ। ਔਰ ਇਹ ਸਾਰਾ ਦਾ ਸਾਰਾ ਜਿਹੜਾ ਵਾ ਉਹ ਜਿਹਦੇ ਨਾਲ ਸਾਰੀ ਸਾਡੀ ਕਿਸਾਨੀ ਔਰ ਉਹਦੇ ਨਾਲ ਜੁੜਿਆ ਹੋਇਆ ਮਜ਼ਦੂਰ ਔਰ ਉਹਦੇ ਨਾਲ ਜੁੜਿਆ ਜਿਹੜਾ ਸਾਡਾ ਇੱਕ ਵਪਾਰ ਹੈ, ਉਹ ਤਬਾਹ ਹੋ ਜਾਏਗਾ। ਸੋ ਕਾਂਗਰਸ ਪਾਰਟੀ ਦੀ ਇਹ ਮੰਗ ਹੈ ਕਿ ਇਹ ਜਿਹੜੀ ਡੀਲ ਹੋਈ ਆ ਉਹ ਵਾਪਸ ਲਈ ਜਾਵੇ ਔਰ ਇਹ ਕਿਸਾਨ ਮਾਰੂ ਔਰ ਦੇਸ਼ ਮਾਰੂ, ਖਾਸ ਕਰਕੇ ਪੰਜਾਬ, ਕਿਉਂਕਿ ਸਾਡਾ ਖੇਤੀਬਾੜੀ ਪ੍ਰਧਾਨ ਸੂਬਾ, ਅਸੀਂ ਸਾਰਾ ਹੀ ਸਾਡਾ ਸਿਸਟਮ ਜਿਹੜਾ ਉਹ ਖੇਤੀਬਾੜੀ ਦੇ ਨਾਲ ਜੁੜਿਆ ਹੋਇਆ। ਤੋ ਇਸ ਕਰਕੇ ਇਹਦੇ ਨਾਲ ਪੰਜਾਬ ਦੇ ਉੱਤੇ ਵੀ ਬਹੁਤ ਮਾੜਾ ਭੈੜਾ ਅਸਰ ਪੈਣ ਜਾ ਰਿਹਾ। ਤੋ ਸਾਡੀ ਕਾਂਗਰਸ ਪਾਰਟੀ ਦੀ ਅੱਜ ਮੰਗ ਹੈ, ਅਸੀਂ ਅੱਜ ਇੱਥੇ ਮੈਮੋਰੰਡਮ ਲੈ ਕੇ ਆਏ ਹਾਂ, ਜਿਹੜੇ ਮਾਨਯੋਗ ਸਾਡੇ ਗਵਰਨਰ ਸਾਹਿਬ ਨੇ, ਉਹਨਾਂ ਨੂੰ ਅਸੀਂ ਇਹ ਮੈਮੋਰੰਡਮ ਭੇਜ ਰਹੇ ਹਾਂ ਜ਼ਿਲ੍ਹਾ ਕਾਂਗਰਸ ਕਮੇਟੀ ਖੰਨਾ ਵੱਲੋਂ। ਔਰ ਇਹਦੇ ਤੇ ਅਸੀਂ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਇਹ ਜਿਹੜਾ ਸਮਝੌਤਾ ਉਹ ਰੱਦ ਕੀਤਾ ਜਾਵੇ, ਇਹ ਵਾਪਸ ਲਿਆ ਜਾਵੇ, ਤਾਂ ਜੋ ਇਹ ਜੋ ਕਿਸਾਨ ਮਾਰੂ ਨੀਤੀਆਂ ਨੇ, ਉਹਨਾਂ ਤੋਂ ਇਹ ਨਿਜਾਤ ਦਵਾਈ ਜਾਵੇ। ਇਹ ਕਾਂਗਰਸ ਪਾਰਟੀ ਦੀ ਅੱਜ ਮੰਗ ਹੈ।
ਕੋਟਲੀ ਸਾਹਿਬ, ਬਿੱਟੂ ਜੀ।
ਨਹੀਂ, ਫਿਰ ਉਹ ਦੱਸ ਦੇਣ ਵੀ ਇਹਦੇ 'ਚ ਕੀ ਸਹੀ ਹੈ, ਇਹ ਉਹ ਦੱਸ ਦੇਣ ਵੀ ਇਹਦੇ ਨਾਲ ਕੀ ਫਾਇਦਾ ਹੋਣ ਵਾਲਾ। ਭਾਜਪਾ ਦਾ ਕੋਈ ਵੀ ਲੀਡਰ ਇਹ ਦੱਸਣ ਨੂੰ ਤਾਂ ਤਿਆਰ ਨਹੀਂ ਹੈਗਾ, ਪਰ ਸਿਰਫ ਤੇ ਸਿਰਫ ਵਿਰੋਧੀਆਂ ਨੂੰ, ਉਹਨਾਂ ਨੂੰ ਮਤਲਬ ਇਹ ਨੁਕਤਾਚੀਨੀ ਕਰਨ ਦੀ ਇੱਕ ਜਿਹੜੀ ਇਹਨਾਂ ਦੀ ਇੱਕ ਗੇਮ ਹੈ, ਜਿਹਨੂੰ ਇਹ ਹਰ ਵਾਰ ਪੋਲੀਟੀਕਲਾਈਜ਼ ਕਰਦੇ ਨੇ, ਉਹਨੂੰ ਰਾਜਨੀਤਿਕ ਰੰਗਤ ਦਿੰਦੇ ਨੇ। ਔਰ ਇਹ ਸਾਰੇ ਦਾ ਸਾਰਾ ਹੀ ਮਤਲਬ ਜਿਹੜਾ ਵਾ ਉਹ ਦਾਲ ਜਿਹੜੀ ਕਾਲੀ ਨਜ਼ਰ ਆ ਰਹੀ ਹੈ। ਤੋ ਇਹ ਬਹੁਤ ਹੀ ਮਾੜਾ ਅਸਰ ਜਿਹੜਾ ਆਉਣ ਵਾਲੇ ਸਮੇਂ 'ਚ ਦੇਖਣ ਨੂੰ ਮਿਲੇਗਾ।
ਤੁਹਾਡੇ ਹਿਸਾਬ ਨਾਲ ਜਿਹੜੀ ਇਹ ਇਹ ਜੋ ਕੁਝ ਹੋਇਆ ਐਪਸਟੀਨ ਫਾਈਲ ਕਰਕੇ ਹੋਇਆ ਜੀ, ਜੋ ਸਮਝੌਤਾ ਹੋਇਆ?
ਦੇਖੋ, ਇਹਦੇ ਪਿੱਛੇ ਕੀ ਕਾਰਨ ਨੇ ਔਰ ਕਿਉਂ ਇਹ ਜਲਦਬਾਜ਼ੀ 'ਚ ਫੈਸਲਾ ਲਿਆ ਗਿਆ ਔਰ ਇਹ ਕੀ ਦਬਾਅ ਦੀ ਕਿਤੇ ਕੋਈ ਗੱਲ ਤਾਂ ਨਹੀਂ ਨਜ਼ਰ ਆ ਰਹੀ, ਇਹ ਵੀ ਇੱਕ ਜਿਹੜਾ ਵਾ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਸੋ ਇਸ ਕਰਕੇ ਇਹਦੇ ਤੇ ਵੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ, ਕਿਉਂਕਿ ਹੁਣ ਉਹਨਾਂ ਦੀ ਸਰਕਾਰ, ਇਸ ਕਰਕੇ ਕਿਉਂਕਿ ਸਾਰੀਆਂ ਏਜੰਸੀਆਂ ਅੱਜ ਸਿਆਸੀ ਦਬਾਅ ਹੇਠ ਕੰਮ ਕਰ ਰਹੀਆਂ ਨੇ, ਪਰ ਕਿਤੇ ਨਾ ਕਿਤੇ ਇਹਦਾ ਸੱਚ ਜਿਹੜਾ ਸਾਹਮਣੇ ਆਊਗਾ ਹੀ ਆਊ।
Thank you.
Committee ਵੱਲੋਂ ਆਲ ਇੰਡੀਆ ਕਾਂਗਰਸ ਕਮੇਟੀ ਦੇ ਸੱਦੇ ਤੇ ਜਿਹੜੀ ਅਮਰੀਕਾ ਨਾਲ ਡੀਲ ਹੋਈ ਆ ਐਗਰੀਕਲਚਰ ਦੀ, ਉਹਦੇ ਵਿਰੁੱਧ ਅਸੀਂ ਜ਼ਿਲ੍ਹਾ ਕਾਂਗਰਸ ਵੱਲੋਂ ਸਾਰੇ ਸਾਡੇ ਕਿਸਾਨ ਮਜ਼ਦੂਰਾਂ ਵੱਲੋਂ ਵਾਇਆ ਗਵਰਨਰ ਅਸੀਂ ਮੈਮੋਰੰਡਮ ਦੇਣ ਆਏ ਹਾਂ ਤਾਂ ਕਿ ਜਿਹੜੀ ਇਹ ਟ੍ਰੀਟੀ ਹੋਈ ਆ ਅਮਰੀਕਾ ਨਾਲੋਂ ਰੱਦ ਕੀਤੀ ਜਾਵੇ, ਕਿਉਂਕਿ ਕਿਸਾਨ ਮਾਰੂ ਨੀਤੀ ਆ। ਜਿਸ ਤਰ੍ਹਾਂ ਮੋਦੀ ਸਾਹਿਬ ਨੇ ਕਿਹਾ ਸੀ ਅਸੀਂ ਆਵਾਂਗੇ, ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਾਂਗੇ, ਕਿਸਾਨਾਂ ਦੀ ਆਮਦਨ ਤਾਂ ਦੁੱਗਣੀ ਹੋਈ ਨਹੀਂ, ਉਲਟਾ ਅਮਰੀਕਾ ਦੇ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਲਈ ਇਹ ਟ੍ਰੀਟੀ ਕੀਤੀ ਗਈ ਆ, ਜਿਹੜਾ ਕਿ ਸਰਾਸਰ ਭਾਰਤ ਦੇ ਕਿਸਾਨਾਂ ਨਾਲ, ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨਾਲ ਧੱਕਾ ਵਾ। ਪੰਜਾਬ ਸਾਡਾ ਖੇਤੀ ਪ੍ਰਧਾਨ ਸੂਬਾ ਵਾ, ਜਿਸ ਵਿੱਚ ਕਿਸਾਨ ਦੇ ਨਾਲ ਖੇਤ ਮਜ਼ਦੂਰ ਜੁੜਿਆ, ਸਾਡਾ ਵਪਾਰ ਜੁੜਿਆ, ਸਾਡਾ ਅਰਥਚਾਰਾ ਜੁੜਿਆ, ਸਾਡਾ ਜਿਹੜੀ ਪੰਜਾਬ ਦੀ ਅਰਥ ਵਿਵਸਥਾ ਉਹ ਸਾਰੀ ਖਤਮ ਕਰ ਦੂਗੀ ਜਿਹੜਾ ਇਹ ਟ੍ਰੇਡ ਹੋ ਰਿਹਾ। ਇਸ ਕਰਕੇ ਇਸ ਟ੍ਰੇਡ ਦੀ ਅਸੀਂ ਨਿਖੇਧੀ ਕਰਦੇ ਹਾਂ। ਕਾਂਗਰਸ ਪਾਰਟੀ ਪੁਰਜ਼ੋਰ ਅਪੀਲ ਕਰਦੀ ਆ ਸੈਂਟਰ ਸਰਕਾਰ ਨੂੰ ਵੀ ਇਹ ਜਿਹੜਾ ਟ੍ਰੇਡ ਹੋਇਆ ਇਹਨੂੰ ਰੱਦ ਕੀਤਾ ਜਾਵੇ।